ਹਾਂਜੀ, ਜੀ ਆਇਆਂ ਨੂੰ, ਉਮੀਦ ਕਰਦਾ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਨੀ ਆ Punjab ਵਰਸਸ ਸੈਂਟਰ ਗਵਰਨਮੈਂਟ। ਭਾਰਤ ਦੇ ਵਿੱਚ ਸਰਕਾਰ ਜਿਹੜੀ ਮਰਜ਼ੀ ਹੋਵੇ, ਜਿਹੜਾ ਮਰਜ਼ੀ ਉਹਦਾ ਨਾਮ ਹੋਵੇ, ਜਿਹੜਾ ਮਰਜ਼ੀ ਉਹਦਾ ਲੋਗੋ ਹੋਵੇ, ਪਰ ਉਹ Punjab ਨਾਲ ਲੱਗਦੀ ਆ, ਪਤਾ ਨਹੀਂ ਕਾਰਨ ਕੀ ਆ। ਸੋ ਦੋ ਚਾਰ ਉਦਾਹਰਨਾਂ ਤੁਹਾਨੂੰ ਦਿੰਨਾ ਆ। ਇਸ ਸਮੇਂ Punjab ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ, ਰੱਬ ਨਾ ਕਰੇ ਪਹਿਲਾਂ ਇਹ ਹਾਲਾਤ ਕਿਸੇ ਹੋਰ ਸਟੇਟ ਤੇ ਬਣਨ, ਪਰ ਜੇ ਬਣਦੇ ਆ ਤਾਂ Punjab ਨੂੰ ਗਵਰਨਮੈਂਟ ਜਿਹੜੀ ਸੈਂਟਰ ਆ ਉਹ ਕੀ ਦਿੰਦੀ ਆ ਤੇ ਹੋਰ ਸਟੇਟਾਂ ਨੂੰ ਕੀ ਦਿੰਦੀ ਆ। Punjab ਤੇ ਜਿਹੜਾ ਇਹ ਮਾੜਾ ਸਮਾਂ ਆਇਆ ਆ, ਇਹਦੇ ਵਿੱਚ ਸੈਂਟਰ ਗਵਰਨਮੈਂਟ ਨੇ ਹੁਣ ਤੱਕ ਕੋਈ ਵੀ ਜਾਣੀ ਸਾਥ ਨਹੀਂ ਦਿੱਤਾ ਆ। ਪਰ ਮੰਨ ਲਓ ਇਹੀ ਸਮਾਂ ਜੇ ਕਿਸੇ ਹੋਰ ਸਟੇਟ ਤੇ ਆਇਆ ਤਾਂ ਉਹਦੇ ਵਿੱਚ ਸੈਂਟਰ ਗਵਰਨਮੈਂਟ ਨੇ ਕੀ ਕੀ ਰੋਲ ਅਦਾ ਕੀਤੇ ਨੇ, ਜੋ ਪਿੱਛੇ ਇਤਿਹਾਸ 'ਚ ਹੋਇਆ ਤੁਹਾਨੂੰ ਦੱਸਦਾ ਆ ਮੈਂ। ਜਦੋਂ ਪਿੱਛੇ ਜਿਹੇ ਉਤਰਾਖੰਡ ਦੇ ਵਿੱਚ ਹੜ੍ਹ ਆਏ ਸੀਗੇ ਤਾਂ ਸੈਂਟਰ ਗਵਰਨਮੈਂਟ ਨੇ ਉਸੇ ਸਮੇਂ ਆਰਮੀ ਦੀਆਂ 10,000 ਟੁਕੜੀਆਂ, 40 ਤੋਂ ਵੱਧ ਏਅਰਕ੍ਰਾਫਟ ਤੇ 30 ਤੋਂ ਵੱਧ ਹੈਲੀਕਾਪਟਰ ਉਤਰਾਖੰਡ ਨੂੰ ਨਾਲ ਦੀ ਨਾਲ ਪ੍ਰੋਵਾਈਡ ਕਰਾਏ ਸੀ ਵੀ ਜਿਹੜੇ ਉੱਥੇ ਲੋਕ ਫਸੇ ਹੋਏ ਨੇ ਉਹਨਾਂ ਨੂੰ ਉੱਥੋਂ ਕੱਢਿਆ ਜਾਵੇ, ਉਹਨਾਂ ਦੀ ਜਾਨ ਬਚਾਈ ਜਾਵੇ। ਤੇ ਇਸੇ ਸਾਲ ਦੀ ਤੁਹਾਨੂੰ ਗੱਲ ਦੱਸਦਾ, ਅਸਾਮ ਦੇ ਵਿੱਚ ਹਜੇ ਮੌਨਸੂਨ ਨੇ ਐਂਟਰ ਹੋਣਾ ਸੀ, ਜਿਹੜੇ ਮੌਨਸੂਨ ਵਿਭਾਗ ਵਾਲੇ ਨੇ ਉਹਨਾਂ ਦੇ ਅੰਦਾਜ਼ੇ ਦੇ ਆਧਾਰ ਤੇ ਹੀ ਅਸਾਮ ਨੂੰ 375 ਕਰੋੜ ਰੁਪਏ ਦਾ ਫੰਡ ਦਿੱਤਾ ਆ ਸੈਂਟਰ ਗਵਰਨਮੈਂਟ ਨੇ, ਵੀ ਉੱਥੇ ਜੇ ਕੋਈ ਨੁਕਸਾਨ ਹੋਇਆ ਆ ਜਾਂ ਹੋਵੇਗਾ ਤੁਸੀਂ ਉਹਦੀ ਭਰਪਾਈ ਕਰ ਸਕੋ। ਤੇ ਜਦੋਂ ਕੇਰਲਾ ਦੇ ਵਿੱਚ ਹੜ੍ਹ ਆਏ ਸੀਗੇ ਤਾਂ 600 ਕਰੋੜ ਰੁਪਏ ਦਾ ਫੰਡ ਦਿੱਤਾ ਸੀ ਸੈਂਟਰ ਗਵਰਨਮੈਂਟ ਨੇ ਕੇਰਲਾ ਨੂੰ। ਐਜ਼ it ਜਿੱਦਣ ਹੜ੍ਹ ਆਏ ਨੇ ਉਦੋਂ ਅਗਲੇ ਦਿਨ ਉਹ ਫੰਡ ਰਿਲੀਜ਼ ਹੋ ਗਿਆ ਸੀਗਾ। ਸੋ ਕਈ ਵਾਰ ਆਪਾਂ ਨੂੰ ਐ ਅਹਿਸਾਸ ਹੁੰਦਾ ਆ ਤੇ ਕਰਵਾਇਆ ਵੀ ਜਾਂਦਾ ਆ ਕਿ ਤੁਸੀਂ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦੇ, ਸਾਡੇ ਲਈ ਭਾਵੇਂ ਮਰੀ ਜਾਓ, ਲੜੀ ਜਾਓ, ਕੁਛ ਮਰਜ਼ੀ ਕਰੋ, ਸਾਨੂੰ ਤੁਹਾਡੇ ਦਾ ਕੋਈ ਮਤਲਬ ਨਹੀਂ। ਹੁਣ ਜਦੋਂ ਤੁਹਾਨੂੰ ਇਹ ਮੈਂ ਦੱਸਿਆ ਵੀ ਹੋਰ ਸਟੇਟਾਂ ਦੇ ਵਿੱਚ ਜਦੋਂ ਕੋਈ ਵੀ ਇਹੋ ਜਿਹੀ ਆਫਤ ਆਉਂਦੀ ਆ ਤਾਂ ਸੈਂਟਰ ਗਵਰਨਮੈਂਟ ਉਹਨਾਂ ਨਾਲ ਕਿਵੇਂ ਖੜਦੀ ਆ, ਤੇ ਜਦੋਂ ਇਹੀ ਗੱਲ Punjab ਤੇ ਆਉਂਦੀ ਆ ਤਾਂ Punjab ਬਾਰੇ ਉਹ ਕੀ ਸੋਚਦੀ ਆ। ਇੱਥੋਂ ਸਾਨੂੰ ਮਹਿਸੂਸ ਹੁੰਦਾ ਆ ਕਿ ਅਸੀਂ ਭਾਰਤ ਦਾ ਹਿੱਸਾ ਨਹੀਂ, ਜੇ ਹਿੱਸਾ ਹੈਗੇ ਆ ਤਾਂ ਅਸੀਂ 2 ਨੰਬਰ ਦੇ ਸ਼ਹਿਰੀ ਆ। ਸਾਨੂੰ ਜਾਣੀ ਗਵਰਨਮੈਂਟ ਇਸ ਨਿਗਾਹ ਨਾਲ ਦੇਖਦੀ ਆ। ਬਾਕੀ ਆਪਾਂ ਜੋ ਕਹਿੰਦੇ ਆ ਸੈਂਟਰ ਗਵਰਨਮੈਂਟ ਨੇ ਹੋਰ ਸਟੇਟਾਂ ਨੂੰ ਫੰਡ ਦਿੱਤੇ ਜਾਂ ਜੋ ਵੀ ਦਿੱਤਾ, ਇਹ ਸੈਂਟਰ ਗਵਰਨਮੈਂਟ ਦਾ ਫਰਜ਼ ਆ। ਜੇ ਆਪਾਂ ਵੀ ਉਹਨਾਂ ਤੋਂ ਮੰਗ ਰਹੇ ਆ, ਆਪਾਂ ਉਹਨਾਂ ਤੋਂ ਕੋਈ ਖੈਰਾਤ ਨਹੀਂ ਮੰਗ ਰਹੇ। ਆਪਾਂ ਸਵੇਰੇ ਜਦੋਂ ਉੱਠਦੇ ਆ ਨਾ, ਬੁਰਸ਼ ਕਰਨ ਤੋਂ ਲੈ ਕੇ ਜਦੋਂ ਰਾਤ ਨੂੰ ਸੌਣ ਵੇਲੇ ਲਾਈਟ ਬੰਦ ਕਰਦੇ ਆ, ਉੱਥੋਂ ਤੱਕ ਆਪਾਂ ਟੈਕਸ ਦਿੰਦੇ ਆ। ਜੇ ਮੰਨ ਲਓ ਤੁਹਾਡੇ ਪਰਿਵਾਰ ਦਾ ਮਹੀਨੇ ਦਾ 50,000 ਰੁਪਏ ਦਾ ਖਰਚਾ ਆ ਤਾਂ ਮੋਟਾ ਮੋਟਾ ਤੁਸੀਂ 9,000 ਰੁਪਈਆ ਉਹਦੇ ਵਿੱਚੋਂ ਟੈਕਸ ਦਿੰਦੇ ਹੋ ਸਰਕਾਰ ਨੂੰ। ਉਹ ਇਹ ਜਿਹੜੀਆਂ ਸਹੂਲਤਾਂ ਆਪਾਂ ਮੰਗਦੇ ਆ, ਇਹ ਸਰਕਾਰ ਦਾ ਦੇਣਾ ਆਪਾਂ ਨੂੰ ਫਰਜ਼ ਆ, ਨਾ ਕਿ ਆਪਾਂ ਕੋਈ ਭਿਖਾਰੀ ਆ ਵੀ ਹਾਂ ਆਪਾਂ ਕੋਈ ਰਾਹਤ ਜਾਂ ਖੈਰਾਤ ਮੰਗ ਰਹੇ ਆ। ਆਪਾਂ ਆਪਣੇ ਹੱਕ ਮੰਗ ਰਹੇ ਆ, ਜਿਹਦੇ ਬਦਲੇ ਆਪਾਂ ਨੂੰ ਚੰਗਾ ਸਕੂਲ, ਚੰਗੀ ਸਿਹਤ, ਚੰਗਾ ਵਾਤਾਵਰਨ ਤੇ ਚੰਗਾ ਸਮਾਜ, ਜਾਣੀ ਕਿ ਸੇਫ ਸਮਾਜ ਮਿਲਣਾ ਚਾਹੀਦਾ। ਇਹਨਾਂ ਚੋਂ ਆਪਾਂ ਨੂੰ ਕੁਝ ਵੀ ਨਹੀਂ ਮਿਲਦਾ, ਫਿਰ ਆਪਾਂ ਟੈਕਸ ਦਈਏ ਕਿਉਂ? ਜੇ ਮੰਨ ਲਓ Punjab ਨੇ ਸਾਰਾ ਕੁਝ ਆਪ ਹੀ ਕਰਨਾ, ਰਲ ਮਿਲ ਕੇ ਹੀ ਕਰਨਾ, ਫਿਰ ਆਪਾਂ ਟੈਕਸ ਕਿਉਂ ਦਈਏ? ਫਿਰ ਆਪਾਂ ਦਸਵੰਧ ਦਈਏ ਸਗੋਂ। ਕਈ ਵੀਰਾਂ ਨੂੰ ਇਹ ਲੱਗਦਾ ਮੇਰੀ ਵੀਡੀਓ ਦੇ ਵਿੱਚੋਂ ਕਿ ਮੈਂ ਕਿਸੇ ਇੱਕ ਖਾਸ ਧਰਮ ਨੂੰ ਟਾਰਗੇਟ ਕਰਕੇ ਬੋਲਦਾ ਆ। ਵੀਰੇ, ਆਪਾਂ ਕਿਸੇ ਧਰਮ ਦੇ ਵੈਰੀ ਨਹੀਂ ਹੈਗੇ, ਆਪਾਂ ਜੋ ਜ਼ੁਲਮ ਕਰਦਾ ਉਹਦੇ ਖਿਲਾਫ ਬੋਲਦੇ ਆ। ਆਪਣੇ ਲਈ ਇੰਦਰਾ ਗਾਂਧੀ ਵੀ ਉਨੀ ਓ ਪਾਪਣ ਆ ਜਿੰਨਾ ਬੇਅੰਤ ਸਿੰਘ ਆ। ਉਹ ਆਪਾਂ ਨੂੰ ਇਹ ਨਹੀਂ ਹੈਗਾ ਵੀ ਦੋਨਾਂ 'ਚ ਕੋਈ ਫਰਕ ਆ। ਜੋ ਜੋ ਇਨਸਾਨ ਇਨਸਾਨੀਅਤ ਤੇ ਜ਼ੁਲਮ ਕਰੂਗਾ, ਉਹ ਜਿਹੜੇ ਮਰਜ਼ੀ ਧਰਮ ਦਾ ਹੋਵੇ, ਸਾਡੇ ਲਈ ਉਹ ਮਾੜਾ ਹੀ ਆ। ਅਸੀਂ ਧਰਮ ਦੇਖ ਕੇ ਤਾਂ ਨਾ ਕਦੇ ਬੋਲੇ ਆ, ਨਾ ਕਦੇ ਬੋਲਦੇ ਆ। ਸਿਰਫ ਤੁਹਾਨੂੰ ਐਂ ਦੱਸਦੇ ਆ ਵੀ ਜਿਹੜੀ ਅੱਜ ਇਸ ਸਮੇਂ ਰਾਜਕਰਤਾ ਸ਼੍ਰੇਣੀ ਆ, ਉਹ ਤੁਹਾਨੂੰ ਗੁਲਾਮ ਕਰ ਰਹੀ ਆ, ਤੁਸੀਂ ਗੁਲਾਮ ਹੋ ਰਹੇ ਹੋ ਦਿਨੋਂ ਦਿਨ। ਤੁਹਾਡਾ ਜਿਹੜਾ ਸਮਾਂ ਆ ਇਹ ਫਿਰ ਵੀ ਚੰਗਾ ਲੰਘ ਜੂ, ਤੇ ਜਿਹੜੇ ਬੱਚੇ ਆ ਉਹਨਾਂ ਦਾ ਸਮਾਂ ਇਦੋਂ ਵੀ ਮਾੜਾ ਹੋਊਗਾ। ਉਹ ਹੁਣ ਜਾਗ ਜਾਓ। ਜਿਵੇਂ ਤੁਸੀਂ ਜ਼ਮੀਨਾਂ ਲਈ ਧਰਨਾ ਲਾ ਕੇ ਆਪਦੇ ਹੱਕ ਲਏ ਆ, ਹੁਣ ਪਾਣੀ ਆਇਆ ਉਹਨਾਂ ਲਈ ਲੜ ਰਹੇ ਹੋ, ਇੱਕਣੇ ਆਪਣੇ ਧਰਮ ਤੇ ਆਪਣੇ ਰਾਜ ਦੀ ਜਿਹੜੀ ਲੜਾਈ ਆ ਉਹਦੇ ਲਈ ਲੜੋ। ਜਿੱਦਣ ਤੁਹਾਨੂੰ ਤੁਹਾਡਾ ਰਾਜ ਮਿਲ ਗਿਆ, ਸਭ ਕੁਛ ਇਹ Punjab ਚੋਂ ਜੋ ਮਾੜਾ ਹੋ ਰਿਹਾ ਉਹ ਖਤਮ ਹੋ ਜਾਊਗਾ।